ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ, ਨੇੜੇ ਇਹਦੇ ਥਾਂਦੇ ਵਾਲਾ, ਹਰੀਕੇ ਕਲਾਂ ਇਹ ਇਹਦੇ ਆਸ-ਪਾਸ ਦੇ ਪਿੰਡ ਹੈ, ਭੁੱਟੀ ਵਾਲਾ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਰੂਟੀਨ 'ਚ ਵੀਡੀਓ ਵਿਖਾਈਆਂ ਤੁਹਾਨੂੰ। ਚਾਰ ਨਾਗ ਹੈ ਜਿਹਦੇ 'ਚ ਗਾਂ ਤੋਕੜ ਗੱਭਣ, ਬੂਰੀ ਝੋਟੀ ਤਾਜੀ ਬਿਲਕੁਲ ਸੂਈ ਵੀ ਹੈ, ਨਾਲ ਮੁਰਾ ਨਸਲ 'ਚ ਪੈਂਦੀ ਮੱਝ ਤੋਕੜ ਗੱਭਣ ਤੇ ਇੱਕ ਝੋਟੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਇਹ ਵੀ ਤੋਕੜ ਗੱਭਣ ਹੈ। ਸੋ ਨਗ ਚਾਰ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਕਰਨ ਦਾ ਹੱਕ ਹੈ। ਬੇਨਤੀ ਹੈ ਵੀ ਇੱਥੇ ਆ ਕੇ ਸੌਦਾ ਕਰਿਓ, ਸਾਹਮਣੇ ਖੜੋ, ਦੇਖੋ ਤੇ ਫੇਰ ਸੌਦੇ ਕਰਿਆ ਕਰੋ। ਆਓ ਬਾਈ ਨੂੰ ਮਿਲੀਏ ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ। ਕਤਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਤਰ, ਅੱਜ ਆਪਾਂ ਚਾਰ ਨਗ ਬਾਈ ਦਿਖਾ ਰਹੇ ਹਾਂ ਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਝੋਟੀ ਕਿੰਨਵੇਂ ਸੂਏ ਆ ਤੇ ਕਿੰਨੇ ਚਿਰ ਦੀ ਗੱਭਣ ਆ?
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜੀ, ਦੁੱਧ ਅੱਠ ਕਿਲੋ ਆ ਤੇ ਪਹਿਲਾ ਸੂਆ, ਮੂੰਹ ਦੀ ਛੇ ਦੰਦ।
ਠੀਕ ਹੈ, ਠੀਕ ਹੈ। ਦੂਜੇ ਸੂਏ ਵਾਸਤੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਗਈ, ਕਰਵਾ ਸਕਦਾ ਜਿਹਨੇ ਲੈ ਜਾਣੀ ਹੈ।
ਹਾਂਜੀ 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 ਹਾਂਜੀ।
ਰੇਟ ਕੀ ਕਰਦੇ ਹੋ?
ਰੇਟ ਇਹਦਾ ਫੋਨ ਤੇ ਕਰ ਦਿਆਂਗੇ।
ਅੱਛਾ, ਇਹਦਾ ਬੱਚਾ ਹੈ ਨਾਲ ਜਾਂ ਨਹੀਂ?
ਨਹੀਂ ਨਹੀਂ, ਬੱਚਾ ਹੈ ਨਹੀਂ।
ਚਾਟ ਤੇ ਹੀ ਮਿਲਦੀ ਹੈ, ਦੋਨੇ ਟਾਈਮ ਮਿਲਦੀ ਹੈ?
ਹਾਂਜੀ ਹਾਂਜੀ, ਚਾਰ ਤੇ ਮਿਲਦੀ। ਹਾਂਜੀ।
ਠੀਕ ਹੈ, ਖੋਲੀ ਬਾਈ। ਦੋਸਤੋ, ਤਿੰਨ ਮਹੀਨਿਆਂ ਦੀ ਗੱਭਣ, ਦੋ ਟਾਈਮ ਮਿਲਦੀ ਹੈ, ਦੁੱਧ ਦੇ ਰਹੀ ਆ ਅੱਠ ਕਿਲੋ, ਤੋਕੜ ਗੱਭਣ ਹੈ। ਇੱਕ ਤਾਂ ਦੁੱਧ ਇੱਥੇ ਦੋ ਟਾਈਮ ਚੋ ਲਿਓ, ਬਾਅਦ ਚ ਨਾ ਕਿਸੇ ਗੱਲੋਂ ਫਰਕ ਪਵੇ, ਤੇ ਦੂਜੀ ਗੱਲ ਚੈੱਕ ਪਾਸ ਇੱਥੋਂ ਕਰਵਾ ਕੇ ਲੈ ਜਾਇਓ। ਢਾਂਚਾ ਸੋਹਣਾ ਦੋਸਤੋ, ਕੱਦ ਕਾਠ ਚੰਗਾ ਝੋਟੀ ਦਾ, ਉੱਚੀ ਲੰਬੀ ਹੈ, ਤਿੰਨ ਮਹੀਨਿਆਂ ਦੀ ਗੱਭਣ ਹੈ। ਸਿੰਗ ਬਹੁਤ ਸੋਹਣਾ ਹੈ, ਬਾਕੀ ਜੋ ਡਿਜ਼ਾਈਨ ਹੈ ਸਿੰਗ ਦਾ ਤੁਸੀਂ ਦੇਖ ਲਿਆ। ਥਣ ਦਾ ਸਾਈਜ਼ ਚੰਗਾ ਹੈ, ਬਾਕੀ ਹਾਈਟ ਲੈਂਥ ਸੋਹਣੀ ਹੈ। ਇਦਾਂ ਲੱਗਦਾ ਕਤਰ ਬਾਈ ਹਜੇ ਜਿਵੇਂ ਓਪਰਾ ਜਿਹਾ ਮੰਨਦੀ ਹੁੰਦੀ ਹੈ, ਕੁੱਖ ਨਹੀਂ ਕੱਢੀ।
ਇਹ ਬਾਈ ਦੋ ਘੰਟੇ ਹੋ ਗਏ ਆਈ ਆ ਬਸ।
ਅੱਛਾ, ਹੁਣੀ ਆਈ, ਓਕੇ।
ਹਾਂਜੀ।
ਸੋ ਦੋਸਤੋ, ਦੋ ਘੰਟੇ ਪਹਿਲਾਂ ਹੀ ਇੱਥੇ ਪਹੁੰਚੀ ਹੈ, ਹੁਣੇ ਹੀ ਇਹ ਨਵਾਈ ਹੈ ਬਾਈ ਨੇ। ਸੋ ਤਿੰਨ ਮਹੀਨਿਆਂ ਦੀ ਗੱਭਣ ਝੋਟੀ ਤੇ ਵੀਡੀਓ ਬਣਾ ਰਹੇ ਹਾਂ। ਲਗਭਗ ਦੁਪਹਿਰ ਦਾ ਟਾਈਮ ਦੋਸਤੋ ਹੈਗਾ, ਮੋਬਾਈਲ ਦੇ ਉੱਤੇ ਜੇ ਦੇਖੀਏ ਤਾਂ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਹੋਏ ਆ। ਸੋ ਹਜੇ ਸ਼ਾਮ ਤੱਕ ਹਵਾਨੇ ਭਰਨੇ ਆ। ਇੱਕ ਵਾਰ ਤੁਸੀਂ ਇਸੇ ਤਰ੍ਹਾਂ ਦੇਖੋ ਤੇ ਦੁੱਧ ਇਹਦਾ ਦੋ ਟਾਈਮ ਬੇਸ਼ੱਕ ਚੋ ਲਿਓ, ਤੁਸੀਂ ਹੱਕ ਰੱਖਦੇ ਹੋ ਵੀ ਤਸੱਲੀ ਕੀਤੀ ਜਾਵੇ। ਰੇਟ ਫੋਨ ਤੇ ਹੈ। ਇਹਦੇ ਨਾਲ ਜਿਹੜੀ ਝੋਟੀ ਬਈ,
ਇਹ ਵੀ ਤੋਕੜ ਗੱਭਣ ਜੀ।
ਠੀਕ ਹੈ, ਕਿੰਨੇ ਚਿਰ ਦੀ ਗੱਭਣ?
ਇਹ ਚੌਦਾਂ ਤਰੀਕ ਤੋਂ ਇਹਨੂੰ ਚੌਥਾ ਮਹੀਨਾ ਚੱਲ ਪਊ ਜੀ।
ਚੌਦਾਂ ਤੋਂ ਚੌਥਾ, ਠੀਕ ਹੈ।
ਹਾਂਜੀ
ਅੱਜ ਤਰੀਕ ਛੇ ਆ, ਅੱਠ ਕੁ ਦਿਨ ਹੀ ਰਹਿ ਗਏ ਫਿਰ ਚੌਥਾ ਲੱਗਣ ਚ।
ਹਾਂਜੀ ਹਾਂਜੀ।
ਕਿੰਨਾ ਦੁੱਧ ਹੋਊਗਾ?
ਦੁੱਧ ਗਿਆਰਾਂ ਕਿਲੋ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਪਚਾਸੀ ਹਜ਼ਾਰ ਹੈ।
ਤੋਰੀ ਰੇਟ ਪਚਾਸੀ ਹਜ਼ਾਰ ਹੈ, ਦੁੱਧ ਗਿਆਰਾਂ ਕਿਲੋ, ਚੌਦਾਂ ਤਰੀਕ ਤੋਂ ਚੌਥਾ ਮਹੀਨਾ ਲੱਗੂਗਾ, ਸਾਢੇ ਤਿੰਨਾਂ ਤੋਂ ਬਾਹਰ ਹੈ। ਸਿੰਗ ਥੋੜਾ ਖੁੱਲਾ, ਕੱਦ ਚੰਗਾ ਹੈ, ਹਵਾਨੇ ਦੀ ਜੱਜਮੈਂਟ ਐਵੇਂ ਕਰ ਲਿਓ, ਬਾਕੀ ਕੋਲ ਆ ਕੇ ਖੜ ਕੇ ਦੇਖ ਲਿਓ ਜੀ। ਪੁੜਿਆਂ ਦੀ ਚੜਾਈ ਚੜੂਈ ਚੰਗੀ ਹੈ। ਪਚਾਸੀ ਹਜ਼ਾਰ ਇਹਦਾ ਰੇਟ ਹੈ।
ਗਿਆਰਾਂ ਕਿਲੋ ਦੁੱਧ ਦੱਸੋ, ਤਿੰਨਾਂ ਮਹੀਨਿਆਂ ਤੋਂ ਬਾਹਰ, ਸਾਢੇ ਤਿੰਨ ਮਹੀਨੇ ਪੌਣੇ ਚਾਰਾਂ ਮਹੀਨਿਆਂ ਦੀ ਗੱਭਣ ਇਹ ਮੱਝ
ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ ਜੀ।
ਤਾਜੀ ਨੇ।
ਹਾਂਜੀ, ਸੱਜਰ ਦੀ ਵੀਡੀਓ ਵੀ ਹੈਗੀ ਹੈ ਜੀ, ਕੱਟਾ ਸੀਗਾ ਇਹਦਾ, ਵੇਚਤਾ।
ਠੀਕ ਹੈ, ਬੱਚਾ ਇਹਦਾ ਵੀ ਹੈ ਨਹੀਂ। ਓਕੇ, ਸੋ ਕੱਟਾ ਸੀ ਦੋਸਤੋ ਤੇ ਉਹ ਵੇਚਤਾ ਆ, ਤੇ ਇਸ ਟਾਈਮ ਇਹ ਇਹਦਾ ਥਣ ਤੇ ਹਵਾਨਾ ਤੁਸੀਂ ਇਧਰੋਂ ਦੇਖ ਲਓ। ਹਵਾਨੇ ਦੋਨਾਂ ਦੇ ਤੁਹਾਨੂੰ ਦਿਖਾਤੇ ਆ, ਥਣ ਇਹਦੇ ਫੇਰ ਉੱਥੋਂ ਵੀ ਦੇਖ ਸਕਦੇ ਹੋ। ਇੱਕ ਬੂਰੀ ਝੋਟੀ, ਇਹ ਤਾਂ ਉਦਣ ਹੀ ਵੀਡੀਓ ਬਣਾਈ ਸੀ ਬਾਈ, ਉਹੀ ਹੈ?
ਹਾਂਜੀ ਹਾਂਜੀ ਹਾਂਜੀ, ਇਹਦਾ ਨਾਲ ਬਾਈ ਬੱਚਾ ਮਰ ਗਿਆ ਸੀ।
ਅੱਛਾ, ਕੱਟੀ ਸੀ ਸ਼ਾਇਦ ਨਾ।
ਹਾਂਜੀ ਹਾਂਜੀ, ਤੇ ਠੰਡੀ ਸੀਲ ਬਥੇਰੀ ਆ, ਆਪਾਂ ਧਾਰਾਂ ਮਾਰ ਕੇ ਵੀ ਵਿਖਾ ਦਿਆਂਗੇ।
ਠੀਕ ਹੈ, ਹੂੰ,
ਇਹਦੇ ਵਿੱਚ ਮੂਰੇ ਤੇ ਲੱਗਦੀ ਆ, ਤੇ ਬਾਰਾਂ ਕਿਲੋ ਕੰਡੇ ਵਾਲਾ ਦੁੱਧ ਹੈਗਾ ਇਸ ਟਾਈਮ।
ਠੀਕ ਹੈ, ਠੀਕ ਹੈ। ਅੱਜ ਦਿਨ ਕਿੰਨੇ ਹੋ ਗਏ ਉਹਨੂੰ ਸੂਈ?
ਇਹਨੂੰ ਨੌ ਕੁ ਦਿਨ ਹੋਏ ਇਸ ਸੂਈ ਨੂੰ।
ਨੌ ਦਿਨ ਹੋ ਗਏ।
ਹਾਂਜੀ, ਮਿਲਦੀ ਵਧੀਆ ਹੀ, ਬਸ ਬੱਚੇ ਵਾਂਗੂ ਹੀ ਕਰਦੀ ਆ ਉਹਦਾ ਮੂਰੇ ਦਾ।
ਠੀਕ ਹੈ, ਉਹ ਹੁਣ ਮਿਲਦੀ ਵਧੀਆ ਬੱਚੇ ਦਾ ਕੰਮ। ਅੱਛਾ, ਮੂਰਾ ਜਿਹਾ ਬਣਾਇਆ ਵਾ।
ਹਾਂਜੀ ਹਾਂਜੀ,
ਇਹਦਾ ਰੇਟ ਕੀ ਕਰਦੇ ਹੋ?
ਇਹ ਡੇਢ ਦੀ ਦੇਣੀ ਆ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ ਇਹ ਦੂਜਾ ਸੂਆ ਹੈ, ਨੌਵਾਂ ਦਿਨਾਂ ਦੀ ਸੂਈ, ਬਾਰਾਂ ਕਿਲੋ ਦੁੱਧ ਕੰਡੇ ਤੋਲ ਵਾਲਾ ਦੇ ਰਹੀ ਹੈ। ਸੋਹਣੀ ਝੋਟੀ ਹੈ। ਹਵਾਨਾ ਇਹ ਦੁਪਹਿਰ ਦੇ ਟਾਈਮ ਤੇ ਜਿੰਨਾ ਕੁ ਦਿਖਾਊਗੀ ਉਹ ਤੁਹਾਨੂੰ ਦਿਖਾ ਦਿੰਨੇ ਆ। ਪੱਕੇ ਹਵਾਨੇ ਦੀ ਝੋਟੀ ਹੈ ਇਹ। ਡੇਢ ਲੱਖ ਰੁਪਏ ਦੀ ਦੇਣੀ ਹੈ। ਇਹਨੇ ਬੂਰੀ ਕੱਟੀ ਨੂੰ ਜਨਮ ਦਿੱਤਾ ਸੀ। ਪਿਛਲੀ ਵੀਡੀਓ ਚੈਨਲ ਤੇ ਹਜੇ ਪਈ ਹੈ, ਜੇ ਕੋਈ ਭਰਾ ਵੇਖਣਾ ਚਾਹਵੇ ਤਾਂ। ਉਦੋਂ ਬਿਲਕੁਲ ਤਾਜ਼ੀ ਸੂਈ ਸੀ। ਹਜੇ ਨੌਵਾਂ ਕੁ ਦਿਨਾਂ ਦੀ ਸੂਈ, ਬਾਰਾਂ ਕਿਲੋ ਆ, ਤੇ ਇਹਦਾ ਮਤਲਬ ਚੰਗਾ ਦੁੱਧ ਦੇਊਗੀ। ਪਰ ਚੋ ਕੇ ਇੱਥੇ ਹੀ ਦੇਖ ਲਿਓ, ਕਿਉਂਕਿ ਬਿਨਾਂ ਬੱਚੇ ਤੋਂ ਤੁਸੀਂ ਦੇਖਣੀ।
ਕੰਡੇ ਤੇ ਜੋਕ ਕੇ ਲਿਆ ਸਕਦੇ ਆ ਜੀ ਆਪਣੇ ਨੂੰ ਬਾਰਾਂ ਕਿਲੋ ਇਸ ਟਾਈਮ।
ਠੀਕ ਹੈ, ਦੁੱਧ ਇਹ ਕਿੰਨਾ ਕੁ ਪਾ ਦੂ ਬਾਈ ਸੇਵਾ ਨਾਲ?
ਪੰਦਰਾਂ ਦਾ ਤਕਰੀਬਨ ਦੇਊਗੀ ਬਾਈ ਇਹ।
ਠੀਕ ਹੈ, ਪੰਦਰਾਂ ਕਿਲੋ ਬਾਈ ਕਹਿੰਦਾ ਵੀ ਤਕਰੀਬਨ।
ਹਾਂ, ਬੱਚੇ ਦੇ ਵੀ ਤੁਰਦੀ ਵਿਖਾਉਂਦੇ ਆ ਮੂਰੇ ਦੇ ਨਾਲ ਨਾਲ ਉਵੇਂ ਹੀ ਤੁਰਦੀ ਹੈ।
ਅੱਛਾ, ਠੀਕ ਹੈ, ਓਕੇ।
ਹਾਂਜੀ,
ਸੋ ਕੇਰਾਂ ਇਹਦਾ ਤੁਸੀਂ ਢਾਂਚਾ ਦੇਖੋ, ਚੌੜੀ ਕਾਫੀ ਹੈ ਝੋਟੀ। ਜਿਹਨੇ ਬੂਰੀ ਦਾ ਸ਼ੌਂਕ, ਜਿਹਨੂੰ ਪੱਕੇ ਹਵਾਨੇ ਦੀ ਝੋਟੀ ਹੈ, ਚੌੜਾਈ ਵਾਲਾ ਹਵਾਨਾ, ਪੂਰਾ ਜੋਸ਼ ਹੈ ਹਵਾਨੇ ਦੇ ਵਿੱਚ। ਬਾਕੀ ਧਾਰਾਂ ਬਾਈ ਕਹਿੰਦਾ ਵੀ ਆਪਾਂ ਮਾਰ ਕੇ ਦਿਖਾ ਦਿੰਨੇ, ਕਿਉਂਕਿ ਬਿਨਾਂ ਬੱਚੇ ਤੋਂ ਹੈ। ਤਾਜੀ ਸੂਈ ਵੀ ਹੈ ਦੱਸੋ, ਉਹਦੀ ਵੀਡੀਓ ਸਬੂਤ ਹੁੰਦਾ, ਨਿਸ਼ਾਨੀ ਹੈ। ਪਿਛਲੀ ਵੀਡੀਓ ਦੇ ਵਿੱਚ ਬੱਚਾ ਨਾਲ ਸੀ, ਕੱਟੀ ਬਹੁਤ ਸੋਹਣੀ। ਦੋ ਮੱਝਾਂ ਦਿਖਾਈਆਂ ਸੀ, ਸੌਦਾ ਇਹਦਾ ਵੀ ਹੋ ਗਿਆ ਸੀ।
ਦਿਖਾਉਣੇ ਆ ਬਈ ਧਾਰਾਂ।
ਹੈਂ, ਵਿਖਾ ਦੇ ਫਿਰ। ਹਾਂ, ਸੌਦਾ ਇਹਦਾ ਵੀ ਹੋਇਆ ਸੀ, ਪਰ ਬੱਚਾ ਕਿਉਂਕਿ ਉਦੋਂ ਹੀ ਮਰ ਗਿਆ, ਤਾਂ ਫਿਰ ਉਹਦੇ ਕਰਕੇ ਉਦੋਂ ਬਾਅਦ ਚ ਫਿਰ ਇੱਕ ਵਾਰ ਸੌਦੇ ਡਿਲੇ ਹੋ ਜਾਂਦੇ ਆ। ਇਹ ਹੁੰਦਾ ਵੀ ਪਸ਼ੂ ਜਿਹੜਾ ਉਹ ਪੂਰੇ ਦੁੱਧ ਤੇ ਆ ਜੇ।
ਇਸ ਤਰੀਕੇ ਨਾਲ ਬੱਚਾ ਮੂਹਰੇ ਰੱਖਣਾ ਪੈਂਦਾ,
ਸੋ ਦੋਸਤੋ ਮੂਰਾ ਬਾਈ ਨੇ ਬਣਾ ਲਿਆ ਸੀਗਾ, ਟੋਕਰੇ 'ਚ ਰੱਖਤਾ। ਇਹ ਚਮੜੀ ਹੁੰਦੀ ਹੈ ਬੱਚੇ ਦੀ, ਸਿੱਧੀ ਧਾਰ ਬਾਈ ਨੇ ਮਾਰੀ ਹੈ ਦੱਸੋ, ਤੇ ਇਹਨੇ ਇਹਨੂੰ ਚੱਟਣਾ ਸ਼ੁਰੂ ਕਰਤਾ। ਸੋ ਇਵੇਂ ਹੀ ਪਸਮ ਆਉਂਦੀ ਹੈ, ਕੋਈ ਡਰ ਨਹੀਂ ਹੈ ਸੱਜਰ। ਜੇ ਕੋਈ ਵੀਰ ਦੇਖਣਾ ਚਾਹੁੰਦਾ ਤਸੱਲੀ ਕਰ ਲਿਓ ਜੀ।
ਬੱਚੇ ਵਾਂਗੂ ਹੀ ਕਰਦੀ ਹੈ, ਇਹਦੇ ਨਾਲ ਹੀ ਤੁਰੀ ਫਿਰਦੀ, ਕੋਈ ਦਿੱਕਤ ਨਹੀਂ।
ਅੱਛਾ, ਠੀਕ ਹੈ। ਸੋ ਬੱਚੇ ਵਾਂਗੂ ਹੀ ਮੋਹ ਇਹਦਾ ਕਰਦੀ ਹੈ। ਦੋਨੇ ਟਾਈਮ ਆਦਾ। ਹੁਣ ਆਪਾਂ ਤਾਂ ਤੀਜਾ ਟਾਈਮ ਹੀ ਇੱਕ ਹਿਸਾਬ ਨਾਲ ਚੋਣ ਬਹਿ ਗਏ ਨਾ।
ਹਾਂ ਹਾਂ ਬਾਈ, ਘੰਟੇ ਘੰਟੇ ਤੋਂ ਚੋ ਕੇ ਵੇਖ ਲੈ ਭਲਾ ਬੰਦਾ ਕੋਈ, ਇੰਨੀ ਠੰਡੀ ਆ।
ਅੱਛਾ, ਠੀਕ ਹੈ, ਘੰਟੇ ਘੰਟੇ ਤੋਂ ਭਾਵੇਂ ਚੋ ਕੇ ਦੇਖ ਲਓ, ਇੰਨੀ ਕੁ ਸੀਲ ਸ਼ਰੀਫ ਹੈ ਦੋਸਤੋ। ਇਹ ਤਾਜੀ ਸੂਈ ਵੀ ਹੈ।
ਸੋ ਦੋਸਤੋ, ਪਸਮੂਗੀ ਝੋਟੀ ਹਜੇ, ਥਣ ਖਾਲੀ ਦੇਖ ਲਓ, ਕਿਉਂਕਿ ਸਾਢੇ ਬਾਰਾਂ ਪੌਣੇ ਇੱਕ ਵਜੇ ਚਵਾਈ ਦਾ ਟਾਈਮ ਨਹੀਂ ਕੋਈ ਹੁੰਦਾ। ਅਸੀਂ ਵੈਸੇ ਮੈਂ ਤੁਹਾਨੂੰ ਥਣ ਦਿਖਾਤੇ। ਪਸਮਾਲਾ ਬਾਈ। ਸੋ ਇੱਧਰ ਇਹਨੂੰ ਚੱਟੀ ਜਾਂਦੀ ਹੈ ਤੇ ਇਹਨੇ ਹੁਣ ਪਸਮ ਆਉਣਾ, ਫਿਰ ਤੁਸੀਂ ਥਣ ਦਾ ਸਾਈਜ਼ ਦੇਖਿਓ ਜੀ। ਦੁੱਧ ਵਾਲੀ ਝੋਟੀ ਹੈ, ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ।
ਬੱਚੇ ਵਾਂਗੂ ਹੀ ਪਸਮੇ ਆਉਂਦੀ, ਓਨਾ ਹੀ ਟਾਈਮ ਲਾਉਂਦੀ ਬਾਈ ਬਸ।
ਠੀਕ ਹੈ। ਉਹ ਪਸਮਾਈ ਦੱਸੋ, ਝੋਟੀ ਥਣ ਬਹੁਤ ਸੋਹਣਾ ਕੱਢਦੀ ਆਉਂਦੀ, ਪੂਰੀ ਪਸਮ ਲੈਣ ਦੀ, ਫਿਰ ਤੁਹਾਨੂੰ ਪਸਮਾ ਦਿਖਾ ਦਿਆਂਗੇ। ਧਾਰ ਇਹਦੀ ਸਾਫ ਸੁਥਰੀ ਹੈ, ਵੈਸੇ ਪਿਛਲੀ ਵੀਡੀਓ 'ਚ ਵੀ ਧਾਰਾਂ ਮਾਰੀਆਂ ਸੀ। ਸੋ ਦੋਸਤੋ, ਪਸਮਾ ਕਰ ਗਈ ਹੈ ਝੋਟੀ, ਇਸ ਤਰ੍ਹਾਂ ਦਾ ਥਣ ਇਹਨੇ ਕੱਢਿਆ। ਧਾਰਾਂ ਲੀਟਰ 'ਚ ਮਾਰ ਦਿੰਦੇ ਆ, ਮਾਰੀ ਪਿਛਲੇ ਥਣਾਂ 'ਚ ਵੀ ਧਾਰਾਂ ਦਾ। ਧਾਰ ਸਾਫ ਸੁਥਰੀ ਹੈ, ਬਾਕੀ ਚੋ ਕੇ ਦੇਖ ਲਿਓ ਜੀ। ਠੀਕ ਹੈ ਬਾਈ, ਓਕੇ। ਸੋ ਇਹ ਦੋਸਤੋ ਬੂਰੀ ਝੋਟੀ ਤੁਹਾਨੂੰ ਦੂਰੀ ਵਾਰ ਦਿਖਾ ਰਹੇ ਹਾਂ। ਹਾਲਾਂਕਿ ਹੋ ਸਕਦਾ ਹੈ ਜੇ ਇਸ ਵਾਰ ਕਿਸੇ ਭਰਾ ਦਾ ਅੰਜਲ ਹੋਇਆ ਹੈ, ਕਿਸੇ ਘਰ ਦਾ ਅੰਜਲ ਹੋਇਆ ਤੇ ਉੱਥੇ ਚਲੀ ਜਾਊਗੀ, ਤੇ ਨਹੀਂ ਤੁਹਾਨੂੰ ਦੁਬਾਰਾ ਵੀਡੀਓ ਦਿਖਾਉਣੀ ਹੈ ਜਦੋਂ ਪੂਰਾ ਪੀਕ ਲੈਵਲ ਇਹ ਝੋਟੀ ਫੜ ਜਾਂਦੀ ਹੈ, ਕਿਉਂਕਿ ਇਹਨੇ ਦੁੱਧ ਬਹੁਤ ਚੰਗਾ ਦਿੱਤਾ ਪਿਛਲੇ ਸੂਏ 'ਚ। ਐਤਕੀ ਆਸ ਬਹੁਤ ਸੋਹਣੇ ਦੁੱਧ ਦੀ ਹੈ, ਦੇਖਦੇ ਹਾਂ ਕਿੰਨਾ ਕੁ ਦੁੱਧ ਇਹ ਕਰੂਗੀ। ਇੱਧਰ ਨੂੰ ਜਾਂਦੀ ਦਾ ਹਵਾਨਾ ਫੇਰ ਦੇਖ ਲਿਓ, ਪੱਕੇ ਹਵਾਨੇ ਦੀ ਹੈ। ਜਿਹੜੀ ਗਾਂ ਬਈ ਇਹ ਤੋਕੜ ਗੱਭਣ, ਕਿੰਨੇ ਚਿਰ ਦੀ ਗੱਭਣ?
ਹਾਂਜੀ ਬਾਈ। ਇਹ ਚਾਰ ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਲੱਗ ਗਿਆ ਜੀ।
ਚਾਰ ਤਰੀਕ ਤੋਂ ਪੰਜਵਾਂ, ਚਾਰਾਂ ਦੀ ਗੱਭਣ ਹੋ ਗਈ ਹੈ।
ਹਾਂਜੀ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਛੇ ਕਿਲੋ ਜੀ।
ਰੇਟ ਬਾਈ?
ਰੇਟ ਇਹਦਾ ਬੱਤੀ ਹਜ਼ਾਰ ਹੈ।
ਤੋਰੀ। ਦੁੱਧ ਛੇ ਕਿਲੋ ਹੈ, ਚਾਰਾਂ ਮਹੀਨਿਆਂ ਦੀ ਗੱਭਣ ਹੈ, ਪੰਜਵਾਂ ਲੱਗਾ ਹੋਇਆ, ਦੁੱਧ ਛੇ ਕਿਲੋ ਦੇ ਰਹੀ ਹੈ, ਬੱਤੀ ਹਜ਼ਾਰ ਇਹਦਾ ਰੇਟ ਹੈ। ਢਾਂਚਾ ਹੁਣ ਦੇਖ ਲਿਓ ਦੋਸਤੋ, ਤੋਰ ਸਟਰਕਚਰ ਜੋ ਵੀ ਚੀਜ਼ ਦੇਖਣ ਦੀ ਲੋੜ ਆ ਉਹ ਦੇਖੋ, ਆ ਕੇ ਫੇਰ ਪਾਸ ਕਰ ਲਿਓ ਜੀ, ਚੈੱਕ ਪਾਸ ਕਰਾ ਸਕਦੇ ਹੋ। ਮੋੜ ਲਓ ਬਈ। ਛੇ ਕਿਲੋ ਦੁੱਧ ਦਿੰਦੀ ਹੈ, ਬੱਤੀ ਹਜ਼ਾਰ ਰੇਟ ਹੈ ਤੇ ਚਾਰਾਂ ਮਹੀਨਿਆਂ ਤੋਂ ਉੱਤੇ ਹੋ ਚੱਲੀ, ਚਾਰਾਂ ਦੀ ਗੱਭਣ, ਦੋ ਦਿਨ ਉੱਤੇ ਲੰਘ ਗਏ ਆ, ਪੰਜਵਾਂ ਲੱਗੇ ਨੂੰ। ਚੈੱਕ ਪਾਸ ਇੱਥੇ ਹੀ ਕਰਵਾ ਲਿਓ। ਸੋ ਅੱਜ ਨਗ ਇਹ ਚਾਰ ਸੀਗੇ, ਹੁਣ ਤੁਹਾਨੂੰ ਜਿਹੜੇ ਦਿਖਾਤੇ ਆ, ਤਸੱਲੀ ਕਰ ਲਿਓ। ਜਿਹੜਾ ਪਸ਼ੂ ਖਰੀਦਣਾ ਚਾਹੋ, ਦੇਖਣਾ ਤੇ ਸਮਝਣਾ ਤੁਹਾਡਾ ਕੰਮ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।